ਸਤਨਾਮ ਵਾਹਿਗੁਰੂ ਸਾਹਿਬ ਜੀ। ਗੌੜੀ ਗੌਰੇਰੀ ਮਹਲਾ ਤੀਜਾ। ਗੁਰ ਸੇਵਾ ਜੁਗ ਚਾਰੇ ਹੋਈ, ਪੂਰਾ ਜਨ ਕਾਰ ਕਮਾਵੈ ਕੋਈ। ਹਖੁੱਟ ਨਾਮ ਧਨ ਹਰ ਤੋਟ ਨਾ ਹੋਈ, ਐਥੈ ਸਦਾ ਸੁਖ ਦਰ ਸੋਭਾ ਹੋਈ। ਏ ਮਨ ਮੇਰੇ ਭਰਮ ਨਾ ਕੀਜੈ, ਗੁਰਮੁਖ ਸੇਵਾ ਅੰਮ੍ਰਿਤ ਰਸ ਪੀਜੈ। ਰਹਾਉ। ਸਤਿਗੁਰ ਸੇਵੈ ਸੇ ਮਹਾਪੁਰਖ ਸੰਸਾਰੇ, ਆਪ ਉਧਰੇ ਕੁਲ ਸਗਲ ਨਿਸਤਾਰੇ। ਹਰ ਕਾ ਨਾਮ ਰਖੈ ਉਰ ਧਾਰੇ, ਨਾਮ ਰਤੇ ਭਉਜਲ ਉਤਰੈ ਪਾਰੇ। ਸਤਿਗੁਰ ਸੇਵੈ ਸਦਾ ਮਨ ਦਾਸਾ, ਹਉਮੈ ਮਾਰ ਕਮਲ ਪਰਗਾਸਾ। ਅਨਹਦ ਵਾਜੈ ਨਿਜ ਘਰ ਵਾਸਾ, ਨਾਮ ਰਤੇ ਘਰ ਮਾਹੇ ਉਦਾਸਾ। ਸਤਿਗੁਰ ਸੇਵੈ ਤਿਨ ਕੀ ਸੱਚੀ ਬਾਣੀ, ਜੁਗ ਜਗ ਭਗਤੀ ਆਖ ਬਖਾਣੀ। ਅਨ ਦਿਨ ਜਪੈ ਹਰ ਸਾਰੰਗ ਪਾਣੀ, ਨਾਨਕ ਨਾਮ ਰਤੇ ਨਹਿ ਕੇਵਲ ਨਿਰਬਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ ਇੱਕ ਸੌ ਇਕਾਹਠ ਅਤੇ ਇੱਕ ਸੌ ਬਾਹਠ ਦੇ ਉੱਪਰ ਅੰਕਿਤ ਹੈ। ਜਿਸ ਤਰ੍ਹਾਂ ਆਪਾਂ ਦੁਨਿਆਵੀ ਤੌਰ ਤੇ ਦੇਖਦੇ ਹਾਂ, ਮਾਂ-ਬਾਪ ਬੱਚਿਆਂ ਨੂੰ ਸਮਝਾਉਂਦੇ ਹਨ, ਜਿਹੜੇ ਅਧਿਆਪਕ ਹੁੰਦੇ ਹਨ ਉਹ ਆਪਣੇ ਪੜ੍ਹਨ ਵਾਲੇ ਵਿਦਿਆਰਥੀਆਂ ਨੂੰ ਪੜ੍ਹਾਉਂਦੇ ਹਨ। ਪਰ ਸਤਿਗੁਰੂ ਪਾਤਸ਼ਾਹ ਜੀ ਦਾ ਇੱਕ ਅਨੋਖਾ ਤਰੀਕਾ ਹੈ। ਉਹਨਾਂ ਨੇ ਮਨ ਨੂੰ ਸਮਝਾਇਆ, ਕਿਉਂਕਿ ਮਨ ਜੀਤੈ ਜਗ ਜੀਤ। ਜਿੰਨੇ ਤੱਕ ਸਾਡਾ ਮਨ ਹੀ ਸਹਿਮਤ ਨਹੀਂ ਹੁੰਦਾ, ਅਸੀਂ ਕੋਈ ਵੀ ਕਰਦੇ ਹਾਂ ਕੰਮ ਤੇ ਮਨ ਕਰਕੇ ਕਰਦੇ ਹਾਂ, ਲਗਨ ਨਾਲ ਕਰਦੇ ਹਾਂ। ਪਰ ਸਤਿਗੁਰੂ ਕਹਿੰਦੇ ਜੇ ਪ੍ਰਮਾਤਮਾ ਦੀ ਭਗਤੀ ਕਰਨੀ ਹੈ ਤੇ ਮਨ ਕਰਕੇ, ਫਿਰ ਮਨ ਨੂੰ ਸੰਬੋਧਨ ਕਰਕੇ ਮੇਰੇ ਪਾਤਸ਼ਾਹ ਜੀ ਨੇ ਸਾਰੇ ਸ਼ਬਦ ਸਾਨੂੰ ਸਮਝਾਏ। ਸਾਹਿਬ ਗੁਰੂ ਅਮਰਦਾਸ ਮਹਾਰਾਜ ਕਹਿ ਰਹੇ ਆ, ਏ ਮਨ ਮੇਰੇ ਭਰਮ ਨਾ ਕੀਜੈ। ਇੱਥੇ ਗੁਰ ਸੰਗਤ ਜੀ ਭਰਮ ਦਾ ਅਰਥ ਹੈ ਸ਼ੰਕਾ। ਕਹਿੰਦੇ ਸ਼ੰਕਾ ਨਹੀਂ ਕਰਨੀ ਚਾਹੀਦੀ ਵੀ ਇਦਾਂ ਕਿੱਦਾਂ ਹੋ ਗਿਆ, ਔਰ ਖਾਸ ਕਰਕੇ ਗੁਰੂ ਦੇ ਉੱਪਰ ਸ਼ੰਕਾ ਨਹੀਂ। ਗੁਰਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਹੁਣ ਜਿਸ ਚੀਜ਼ ਨੂੰ ਅਸੀਂ ਜਾਣਿਆ ਹੀ ਨਹੀਂ ਤੇ ਸਾਡਾ ਮਨ ਵੀ ਨਹੀਂ ਮੰਨਦਾ। ਤੇ ਜਿਨ੍ਹਾਂ ਨੇ ਜਾਣਿਆ ਸੀ ਨਾ ਸਾਧ ਸੰਗਤ ਜੀ, ਉਹਨਾਂ ਨੇ ਕਿਹਾ, ਭਗਤ ਕਬੀਰ ਸਾਹਿਬ ਜੀ ਕਹਿੰਦੇ, ਕਹੈ ਕਬੀਰ ਅਬ ਜਾਣਿਆ, ਜਬ ਜਾਣਿਆ ਤੋ ਮਨ ਮਾਨਿਆ। ਹੁਣ ਜਿਸ ਚੀਜ਼ ਦਾ ਸਾਨੂੰ ਪਤਾ ਹੀ ਕੋਈ ਨਹੀਂ, ਅਸੀਂ ਜਾਣਿਆ ਹੀ ਨਹੀਂ ਤੇ ਸਾਡਾ ਉੱਥੇ ਮਨ ਕਿੱਦਾਂ ਮੰਨੇ। ਜੇ ਜਾਣਿਆ ਹੁੰਦਾ ਨਾ, ਮਾਫ ਕਰਨਾ ਸਾਧ ਸੰਗਤ ਜੀ, ਘਰਾਂ ਦੇ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਸਮਾਪਤੀ ਕਰਕੇ ਸ਼ਰਾਬ ਦੀਆਂ ਬੋਤਲਾਂ ਨਾ ਖੁੱਲ੍ਹਦੀਆਂ। ਅਸੀਂ ਮੰਨਿਆ ਹੈ ਪਰ ਜਾਣਿਆ ਨਹੀਂ ਹੈ ਗੁਰੂ ਗ੍ਰੰਥ ਸਾਹਿਬ ਜੀ। ਜੇ ਅਸੀਂ ਜਾਣਿਆ ਹੁੰਦਾ ਤੇ ਵਿਆਹ ਸ਼ਾਦੀਆਂ ਦੇ ਉੱਪਰ ਆ ਜਿਹੜੇ ਕਰਮ ਕਾਂਡ ਹੁੰਦੇ ਆ, ਆ ਜਿਹੜੇ ਕਾਕਟੇਲ ਪਾਰਟੀਆਂ ਹੁੰਦੀਆਂ, ਮਾਸ ਸ਼ਰਾਬ ਪਿਲਾਈ ਜਾਂਦੀ ਹੈ, ਤੇ ਨਹੀਂ ਹੁੰਦਾ, ਕਿਉਂਕਿ ਜਾਣਿਆ ਨਹੀਂ ਹੈ, ਅਸੀਂ ਮਾਣਿਆ ਹੀ ਹੈ, ਮੰਨਿਆ ਹੀ ਹੈ ਵੀ ਗੁਰੂ ਗ੍ਰੰਥ ਸਾਹਿਬ। ਪਰ ਗੁਰੂ ਗ੍ਰੰਥ ਸਾਹਿਬ ਨੂੰ ਤਾਂ ਮੰਨਦੇ ਆ, ਪਰ ਗੁਰੂ ਗ੍ਰੰਥ ਸਾਹਿਬ ਦੀ ਨਹੀਂ ਮੰਨਦੇ। ਗੁਰੂ ਗ੍ਰੰਥ ਸਾਹਿਬ ਕਹਿੰਦੇ ਕੀ?
ਮੰਨਾਂਗੇ ਤਾਂ ਹੀ ਨਾ ਜੇ ਜਾਣਿਆ, ਸਾਨੂੰ ਪਤਾ ਜਿਸ ਚੀਜ਼ ਦਾ ਜਾਣਿਆ ਹੀ ਨਹੀਂ ਹੈ, ਪਰ ਮੰਨਣਾ ਕਿੱਥੇ ਸੀ। ਕਹੈ ਕਬੀਰ ਅਬ ਜਾਣਿਆ ਜਬ ਜਾਣਿਆ ਤਉ ਮਨ ਮਾਨਿਆ। ਪਰ ਜਦੋਂ ਮਨ ਮੰਨ ਜਾਂਦਾ ਨਾ, ਮਨ ਮਾਨੇ ਲੋਗ ਨਾ ਪਤੀਜੇ, ਫਿਰ ਲੋਕੀ ਖੁਸ਼ ਥੋੜੇ ਹੁੰਦੇ। ਜੇ ਤੁਸੀਂ ਗੁਰਮਤ ਦੇ ਹਿਸਾਬ ਦੇ ਨਾਲ ਕੰਮ ਕਰੋਗੇ ਨਾ, ਕਾਰਜ ਕਰੋਗੇ, ਲੋਕਾਂ ਨੇ ਥੋੜ੍ਹਾ ਖੁਸ਼ ਹੋਣਾ ਵੀ ਇਹਨੇ ਤਾਂ ਵਿਆਹ ਕੀਤਾ ਤੇ ਇਹਨੇ ਤਾਂ ਮਾਸ ਹੀ ਨਹੀਂ ਖਿਲਾਇਆ, ਇਹਨੇ ਤਾਂ ਸ਼ਰਾਬ ਹੀ ਨਹੀਂ ਪਿਲਾਈ। ਮੰਨਿਆ ਨਹੀਂ ਨਾ, ਅਸੀਂ ਤਾਂ ਮੰਨ ਗਏ, ਅਸੀਂ ਤਾਂ ਜਾਣ ਵੀ ਲਿਆ, ਪਰ ਕਹਿੰਦੇ ਜਿਨ੍ਹਾਂ ਨੇ ਨਹੀਂ ਮੰਨਿਆ, ਨਹੀਂ ਜਾਣਿਆ, ਤੇ ਉਹ ਪਰਵਾਹ ਹੀ ਕੋਈ ਨਹੀਂ। ਕਹਿੰਦੇ ਕਹੇ ਕਬੀਰ ਅਬ ਜਾਣਿਆ ਜਬ ਜਾਣਿਆ ਤੋ ਮਨ ਮਾਨਿਆ, ਮਨ ਮਾਨੇ ਲੋਗ ਨਾ ਪਤੀਜੇ ਨਾ ਪਤੀਜੇ ਤਉ ਕਿਆ ਕੀਜੇ। ਕਿ ਕੀ ਕਰ ਸਕਦੇ ਆ? ਹਾਂ, ਜੇ ਜਾਣ ਲਏ ਨਾ ਫਿਰ ਮੰਨ ਗਏ। ਸਤਿਗੁਰੂ ਕਹਿੰਦੇ ਭਾਈ ਸ਼ੰਕਾ ਨਾ ਕਰੋ, ਖਾਸ ਕਰਕੇ ਗੁਰੂ ਤੇ ਸ਼ੰਕਾ ਨਾ ਕਰੇ ਵੀ ਹੋ ਸਕਦਾ ਇਹ ਮਨ ਮੇਰੇ ਭਰਮ ਨਾ ਕੀਜੈ। ਹੁਣ ਹੁੰਦਾ ਨਾ ਜੇ ਇਦਾਂ ਨਾ ਹੁੰਦਾ ਤੇ ਇਦਾਂ ਹੋ ਜਾਂਦਾ, ਜੇ ਗੁਰੂ ਗੋਬਿੰਦ ਸਿੰਘ ਜੀ ਅੰਮ੍ਰਿਤ ਦੀ ਗੱਲ ਨਾ ਕਰਦੇ ਸਾਰੇ ਸਿੱਖ ਬਣ ਜਾਂਦੇ। ਮਤਲਬ ਅਸੀਂ ਗੁਰੂ ਤੋਂ ਵੀ ਸਮਝਦਾਰ ਹੋ ਗਏ। ਕਈ ਕਈ ਨੁਕਤੇ ਜਿਹੜੇ ਆ ਲੋਕਾਂ ਦੇ ਦਿਮਾਗਾਂ ਦੇ ਵਿੱਚ ਬੜੇ ਘੁੰਮਦੇ, ਪਰ ਗੁਰੂ ਅਮਰਦਾਸ ਪਾਤਸ਼ਾਹ ਕਹਿੰਦੇ ਏ ਮਨ ਮੇਰੇ ਭਰਮ ਨਾ ਕੀਜੈ, ਗੁਰਮੁਖ ਸੇਵਾ ਅੰਮ੍ਰਿਤ ਰਸ ਪੀਜੈ ਰਹਾਉ। ਗੁਰੂ ਦੇ ਸਨਮੁਖ ਹੋ ਕੇ ਗੁਰੂ ਦੇ ਉਪਦੇਸ਼ਾਂ ਰਾਹੀਂ ਉਹਦੀ ਸੇਵਾ ਭਗਤੀ ਕਰਕੇ ਇਹ ਤੁਸੀਂ ਆਤਮਿਕ ਜੀਵਨ ਦੇਣ ਵਾਲਾ ਪਰਮੇਸ਼ਰ ਦੇ ਨਾਮ ਦਾ ਰਸ ਇਹ ਰੋਜ਼ ਪ੍ਰਾਪਤ ਕਰੋ, ਪਰ ਸ਼ੰਕਾ ਨਾ ਕਰੋ। ਇਹ ਮਨ ਮੇਰੇ ਭਰਮ ਨਾ ਕੀਜੈ, ਗੁਰਮੁਖ ਸੇਵਾ ਅੰਮ੍ਰਿਤ ਰਸ ਪੀਜੈ। ਹੁਣ ਸਤਿਗੁਰੂ ਉਦਾਹਰਨ ਦਿੰਦੇ ਆ, ਪਹਿਲੀ ਪੰਕਤੀ ਹੈ ਗੁਰ ਸੇਵਾ ਜੁਗ ਚਾਰੇ ਹੋਈ। ਜਦੋਂ ਦਾ ਸੰਸਾਰ ਬਣਿਆ ਨਾ, ਇਹ ਤਾਂ ਗੁਰੂ ਨੇ ਸਾਨੂੰ ਸੋਝੀ ਦਿੱਤੀ ਹੈ ਵੀ ਸੇਵਾ ਨਾਲ ਹੀ ਕੁਝ ਪ੍ਰਾਪਤ ਹੋ ਸਕਦਾ ਹੈ। ਗੁਰ ਸੇਵਾ ਜੁਗ ਚਾਰੇ ਹੋਈ, ਅੱਜ ਦੀ ਗੱਲ ਥੋੜ੍ਹੀ ਹੈ। ਪਰ ਕਮਾਉਂਦਾ ਕੌਣ ਹੈ? ਪੂਰਾ ਜਨ ਕਾਰ ਕਮਾਵੈ ਕੋਈ। ਪ੍ਰਭੂ ਦਾ ਪੂਰਾ ਜਨ, ਪ੍ਰਭੂ ਦਾ ਪਿਆਰਾ, ਜਿਹਨੇ ਸ਼ੰਕਾ ਨਹੀਂ ਕੀਤੀ ਨਾ, ਉਹ ਸ਼ੰਕਾ ਕਿੱਦਾਂ ਖਤਮ ਹੁੰਦੀ ਹੈ? ਕਹਿੰਦੇ ਠਾਕੁਰ ਤੁਮ ਸ਼ਰਨਾਈ ਆਇਆ, ਉਤਰ ਗਿਓ ਮੇਰੇ ਮਨ ਕਾ ਸੰਸਾ ਜਬ ਤੇ ਦਰਸ਼ਨ ਪਾਇਆ। ਹੁਣ ਜਿਹਨੂੰ ਸਾਡੀ ਜਿਸ ਚੀਜ਼ ਨੂੰ ਅਸੀਂ ਦੇਖਿਆ ਹੀ ਕੋਈ ਨਹੀਂ, ਉਹ ਸ਼ੰਕਾ ਹੋ ਜਾਂਦੀ ਹੈ। ਬੜੀ ਸੋਹਣੀ ਕਿਸੇ ਨੇ ਛੋਟੀ ਜਿਹੀ ਕਹਾਣੀ ਲਿਖੀ ਹੈ, ਕਹਿੰਦੇ ਬਹੁਤ ਪੁਰਾਣਾ ਸਮਾਂ, ਨਵਾਂ ਨਵਾਂ ਸ਼ੀਸ਼ਾ ਆਇਆ ਸੀ ਤੇ ਹੁਣ ਉਹ ਸ਼ੀਸ਼ਾ ਜਿਹੜਾ ਇੱਕ ਬੰਦੇ ਨੇ ਘਰ ਲਿਆਂਦਾ ਛੋਟਾ ਜਿਹਾ, ਤੇ ਹੁਣ ਉਹਨੂੰ ਜਦੋਂ ਦੇਖਦਾ ਤੇ ਉਹਨੂੰ ਇੱਦਾਂ ਲੱਗਦਾ ਕਿ ਜਿਹੜੇ ਗੁਰੂ ਜੀ ਕੋਲ ਮੈਂ ਜਾਂਦਾ ਉਹ ਗੁਰੂ ਜੀ ਦੀ ਫੋਟੋ ਹੈ। ਉਹਨੇ ਨਾ ਉਸ ਨੂੰ ਰਸੋਈ ਦੇ ਭਾਂਡਿਆਂ ਵਿੱਚ ਰੱਖ ਲਿਆ ਤੇ ਕਾਫੀ ਦਿਨ ਹੋ ਗਏ, ਕਾਫੀ ਦਿਨ ਹੋ ਗਏ, ਤੇ ਉਹਦੀ ਘਰਵਾਲੀ ਨੂੰ ਸ਼ੰਕਾ ਹੋ ਗਈ ਵੀ ਇਹ ਕੀ ਭਾਂਡਿਆਂ ਵਿੱਚ ਚੱਕ ਰੱਖ ਰੱਖਦਾ ਤੇ ਕੀ ਦੇਖਦਾ ਹੈ। ਤੇ ਹੁਣ ਇਹ ਸ਼ੀਸ਼ਾ ਕਦੇ ਨਹੀਂ ਦੇਖਿਆ ਸੀ। ਤੇ ਜਦੋਂ ਉਹਦੀ ਘਰਵਾਲੀ ਨੇ ਸ਼ੀਸ਼ਾ ਦੇਖਿਆ ਵੀ ਇਹ ਤਾਂ ਕਿਸੇ ਜਨਾਨੀ ਨੂੰ ਦੇਖਦਾ, ਝਗੜਾ ਸ਼ੁਰੂ ਹੋ ਗਿਆ ਵੀ ਇਹਨੂੰ ਆਉਣ ਦੇ ਸ਼ਾਮ ਨੂੰ ਫਿਰ ਦੱਸਦੀ ਹੈ। ਉਹ ਜਦੋਂ ਸ਼ਾਮ ਨੂੰ ਆਇਆ ਤਾਂ ਝਗੜਾ ਸ਼ੁਰੂ ਹੋ ਗਿਆ। ਉਹ ਜਦੋਂ ਉਹ ਦੇਖਦਾ ਕਹਿੰਦਾ ਮੇਰੇ ਗੁਰੂ ਜੀ ਦੀ ਫੋਟੋ ਹੈ। ਉਹ ਕਹਿਣ ਲੱਗਾ, ਜਦੋਂ ਉਹ ਦੇਖਦੀ ਕਹਿੰਦੀ ਕਿਹੜੀ ਚੜੇਲ ਹੈ, ਕਿਹਦੀ ਫੋਟੋ ਹੈ। ਫਿਰ ਗੁਰੂ ਨੂੰ ਬੁਲਾਇਆ ਜਾਂਦਾ। ਉਹ ਗੁਰੂ ਕਹਿੰਦਾ ਭਾਈ ਕਾਹਦੇ ਝਗੜਾ ਕਰਦੇ ਹੋ, ਮੈਨੂੰ ਦਿਖਾਓ ਕੀ ਹੈ। ਤੇ ਜਦੋਂ ਉਹ ਦੇਖਦਾ ਕਹਿੰਦਾ ਇਹ ਤਾਂ ਮੇਰੇ ਸਵਰਗਵਾਸੀ ਗੁਰੂ ਜੀ ਹੈ, ਤੇ ਉਹਨੂੰ ਮੱਥਾ ਟੇਕਦਾ। ਤੇ ਸ਼ੰਕਾ ਜਿਹੜੀ ਇੱਦਾਂ ਦੀ ਚੀਜ਼ ਹੈ, ਤੇ ਸਤਿਗੁਰੂ ਕਹਿੰਦੇ ਸ਼ੰਕਾ ਕਿੱਦਾਂ ਖਤਮ ਹੋਏਗੀ? ਜਦੋਂ ਅਸੀਂ ਗੁਰੂ ਦੇ ਕੋਲ ਆਵਾਂਗੇ, ਗੁਰੂ ਦੇ ਕੋਲ ਆਵਾਂਗੇ, ਗੁਰੂ ਦੀ ਗੱਲ ਨੂੰ ਸੁਣਾਂਗੇ। ਕਹਿੰਦੇ ਠਾਕੁਰ ਤੁਮ ਸ਼ਰਨਾਈ ਆਇਆ, ਉਤਰ ਗਿਓ ਮੇਰੇ ਮਨ ਕਾ ਸੰਸਾ ਜਬ ਤੇ ਦਰਸ਼ਨ ਪਾਇਆ। ਤੇ ਸਾਨੂੰ ਹਲੇ ਸ਼ੰਕੇ ਦੇ ਵਿੱਚ ਹੀ ਆ, ਹਲੇ ਅਸੀਂ ਸ਼ੰਕੇ ਦੇ ਵਿੱਚ ਹਾਂ। ਜੇ ਕਿ ਮੈਂ ਪੈਂਟ ਪਾ ਕੇ, ਕਿਉਂ ਕਹਿੰਦਾ ਮੈਂ ਪਜਾਮਾ ਪਾ ਕੇ, ਵੀ ਪਜਾਮਾ ਵੀ ਇੱਦਾਂ ਦਾ ਪਾਉਣਾ ਜੇ ਗੁਰੂ ਤੁਸੀਂ ਤਾਬਿਆ ਬੈਠਣਾ। ਕੋਈ ਕਹਿੰਦਾ ਮੈਂ ਸੱਜੇ ਪਾਸਿਓਂ ਪਰਕਰਮਾ ਕਰਨੀ, ਕੋਈ ਕਹਿੰਦਾ ਖੱਬਿਓਂ ਪਾਸਿਓਂ ਕਰਨੀ, ਕੋਈ ਕਹਿੰਦਾ ਨਿਸ਼ਾਨ ਸਾਹਿਬ ਨੂੰ ਮੱਥਾ ਟੇਕਣਾ, ਕੋਈ ਕਹਿੰਦਾ ਨਹੀਂ ਟੇਕਣਾ। ਇਹ ਸਾਡੀ ਇੱਕ ਰਹਿਤ ਮਰਯਾਦਾ ਹੈ ਜਿਹਨੂੰ ਅਸੀਂ ਪਾਲਣ ਕਰਨਾ, ਜੋ ਮਰਯਾਦਾ ਵਿੱਚ ਲਿਖਿਆ। ਪਰ ਅਸੀਂ ਇਸੇ ਇਸੇ ਚੀਜ਼ਾਂ ਦੇ ਵਿੱਚ ਉਲਝੇ ਪਈ ਸਾਡੀ ਕੌਮ, ਇਹਦੇ ਪਾਸੇ ਪਾਸੇ ਉਲਝੀ ਪਈ ਵੀ ਮੈਂ ਕਾਲੀ ਪੱਗ ਬੰਨ੍ਹਣੀ ਹੈ, ਮੈਂ ਨੀਲੀ ਪੱਗ ਬੰਨ੍ਹਣੀ ਹੈ, ਕਹਿੰਦਾ ਮੈਂ ਚਿੱਟੀ ਬੰਨ੍ਹਣੀ ਹੈ, ਮੈਂ ਗੋਲ ਬੰਨ੍ਹਣੀ ਹੈ, ਮੈਂ ਤਿੱਖੀ ਪੱਗ ਬੰਨ੍ਹਣੀ ਹੈ। ਇਹਦੇ ਵਿੱਚ ਅਸੀਂ ਉਲਝੇ ਹੋਏ ਹਾਂ ਕਿਉਂਕਿ ਜਾਣਿਆ ਕੋਈ ਨਹੀਂ ਨਾ। ਕਹਿੰਦੇ ਕਹਿ ਕਬੀਰ ਅਬ ਜਾਣਿਆ, ਤੇ ਜਾਣਿਆ ਹੁੰਦਾ ਨਾ ਸਾਧ ਸੰਗਤ ਜੀ, ਮਾਫ ਕਰਨਾ ਫਿਰ ਬੇਨਤੀ ਕਰ ਰਿਹਾ, ਜੇ ਜਾਣਿਆ ਹੁੰਦਾ ਤੇ ਫਿਰ ਜਿਨ੍ਹਾਂ ਨੇ ਜਾਣਿਆ ਹੁੰਦਾ ਫਿਰ ਵਿਆਹ ਸ਼ਾਦੀਆਂ ਦੇ ਕਰਮ ਕਾਂਡ ਨਾ ਕਰਦੇ, ਪਖੰਡ ਨਾ ਕਰਦੇ। ਜੇ ਜਾਣਿਆ ਹੁੰਦਾ ਗੁਰੂ ਗ੍ਰੰਥ ਸਾਹਿਬ ਰੋਜ਼ ਪੜ੍ਹਦੇ ਆ, ਖੜ੍ਹੇ ਹੋ ਕੇ ਪੜ੍ਹਦੇ ਆ। ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਜੀ ਮਾਨਿਓ, ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲ ਬੋਚ ਹੈ ਖੋਜ ਸ਼ਬਦ ਮੈਂ। ਸਤਿਗੁਰੂ ਕਹਿੰਦੇ ਉਹਦੀ ਸੇਵਾ ਭਗਤੀ ਅੱਜ ਤੋਂ ਨਹੀਂ, ਜਦੋਂ ਦਾ ਸੰਸਾਰ ਬਣਿਆ ਹੈ। ਗੁਰ ਸੇਵਾ ਜੁਗ ਚਾਰੇ ਹੋਈ, ਪੂਰਾ ਜਨ ਕਾਰ ਕਮਾਵੈ ਕੋਈ। ਪੂਰਾ ਜਨ ਜਿਹਦੇ ਉੱਪਰੋਂ ਪਰਮੇਸ਼ਰ ਕਿਰਪਾ ਕਰ ਦਿੰਦਾ, ਤੇ ਸੇਵਾ ਨਾਲ ਮਿਲਦਾ ਕੀ ਹੈ?
ਅਖੁੱਟ ਨਾਮ ਧਨ, ਉਹ ਨਾਮ ਧਨ ਮਿਲਦਾ ਜਿਹੜਾ ਕਦੇ ਖਤਮ ਨਹੀਂ ਹੋ ਸਕਦਾ। ਹਰ ਤੋਟ ਨਾ ਹੋਈ, ਹਰੀ ਨਾਮ ਦੀ ਤੋਟ ਨਹੀਂ ਆਉਂਦੀ। ਇੱਥੈ ਸਦਾ ਸੁਖ ਦਰ ਸੋਭਾ ਹੋਈ। ਇਸ ਜੀਵਨ ਦੇ ਵਿੱਚ ਉਹਨੂੰ ਸਦੀਵੀ ਸੁੱਖ ਮਿਲ ਜਾਂਦਾ, ਉਹਦੀ ਸੋਭਾ ਹੀ ਸੋਭਾ ਹੈ। ਪਰ ਕਦੋਂ? ਇਹ ਮਨ ਮੇਰੇ ਭਰਮ ਨਾ ਕੀਜੈ, ਗੁਰ ਸੇਵਾ ਅੰਮ੍ਰਿਤ ਰਸ ਪੀਜੈ। ਰਹਾਉ ਸਤਿਗੁਰ ਸੇਵੇ ਸੇ ਮਹਾਪੁਰਖ ਸੰਸਾਰੇ। ਜਿਹੜੇ ਸਤਿਗੁਰੂ ਦੀ ਆਰਾਧਨਾ ਕਰਦੇ ਹਨ ਸਾਧ ਸੰਗਤ ਜੀ, ਜਿਨ੍ਹਾਂ ਨੇ ਆਪਣਾ ਭਰਮ ਖਤਮ ਕਰ ਲਿਆ, ਆਪਣਾ ਸ਼ੰਕਾ ਖਤਮ ਕਰ ਲਿਆ, ਉਹਨਾਂ ਨੂੰ ਮਹਾਪੁਰਖ ਕਿਹਾ ਜਾਂਦਾ ਹੈ ਸੰਸਾਰ ਦੇ ਵਿੱਚ, ਮਹਾਪੁਰਖ। ਇਹ ਸਤਿਗੁਰੂ ਨੇ ਨਿਸ਼ਾਨੀ ਦੱਸੀ। ਸਤਿਗੁਰ ਸੇਵਾ ਸੇ ਮਹਾਪੁਰਖ ਸੰਸਾਰੇ, ਆਪ ਉਧਰੇ ਕੁਲ ਸਗਲ ਨਿਸਤਾਰੇ। ਬੜੇ ਸੋਹਣੇ ਅਰਥ ਕੀਤੇ ਪ੍ਰੋਫੈਸਰ ਸਾਹਿਬ ਸਿੰਘ ਜੀ ਨੇ। ਹੁਣ ਕਈ ਵਿਦਵਾਨਾਂ ਦੇ ਅਰਥ ਇਹਦੇ ਕਿਤੇ ਆਪਣੀਆਂ ਕੁੱਲਾਂ ਦਾ ਉਧਾਰ ਕਰ ਲੈਂਦੇ। ਕਹਿੰਦੇ ਜਿਹੜਾ ਰੱਬ ਦਾ ਪਿਆਰ ਹੁੰਦਾ ਨਾ, ਉਹਦੀ ਫਿਰ ਕੋਈ ਆਪਣੇ ਪਰਿਵਾਰ ਵਾਸਤੇ ਨਹੀਂ ਸੋਚਦਾ, ਉਹ ਪੂਰੇ ਸੰਸਾਰ ਵਾਸਤੇ ਸੋਚਦਾ, ਉਹ ਸਾਰੇ ਸੰਸਾਰ ਦੇ ਭਲੇ ਵਾਸਤੇ ਸੋਚਦਾ। ਆਪ ਉਧਰੇ ਕੁਲ ਸਗਲ ਨਿਸਤਾਰੇ, ਹਰ ਕਾ ਨਾਮ ਰਖੈ ਉਰ ਧਾਰੇ। ਉਰ ਕਹਿੰਦੇ ਹਿਰਦਾ, ਹਰੀ ਦੇ ਨਾਮ ਨੂੰ ਹਿਰਦੇ ਵਿੱਚ ਧਾਰਨ ਕਰਕੇ ਰੱਖਦਾ। ਨਾਮ ਰਤੇ ਭੌਜਲ ਉਤਰਹਿ ਪਾਰੇ। ਉਹ ਪਰਮੇਸ਼ਰ ਦੇ ਨਾਮ ਦੇ ਵਿੱਚ ਜਦੋਂ ਨਾਮ ਦੇ ਮੰਮੇ ਨੂੰ ਸਿਹਾਰੀ ਆਉਂਦੀ ਆ, ਉਹ ਨਾਮ ਦੇ ਵਿੱਚ ਰਤਿਆ ਹੋਇਆ ਭੌਜਲ ਉਤਰਹਿ ਪਾਰੇ, ਇਸ ਭਵ ਸਾਗਰ ਤੋਂ ਪਾਰ ਹੋ ਜਾਂਦਾ ਹੈ। ਸਤਿਗੁਰ ਸੇਵੈ ਸਦਾ ਮਨ ਦਾਸਾ, ਹਉਮੈ ਮਾਰ ਕਮਲ ਪਰਗਾਸਾ। ਸਤਿਗੁਰ ਸੇਵੈ ਸਦਾ ਮਨ ਦਾਸਾ। ਮਨ ਜਿਹੜਾ ਨਾ ਉਹ ਹਮੇਸ਼ਾ ਫਿਰ ਸਤਿਗੁਰੂ ਦਾ ਦਾਸ ਬਣ ਜਾਂਦਾ ਹੈ। ਸਤਿਗੁਰ ਸੇਵਾ ਹੈ ਸਦਾ ਮਨ ਦਾਸਾ। ਮਹਾਰਾਜਾ ਰਣਜੀਤ ਸਿੰਘ ਜੀ ਗਏ, ਸੇਵਾ ਪੰਥੀਆਂ ਦੇ ਵਿੱਚੋਂ ਇੱਕ ਬਹੁਤ ਵੱਡੀ ਸ਼ਖਸੀਅਤ ਹੋਈ ਹੈ ਭਾਈ ਬੁੱਧੂ ਸਾਹਿਬ ਜੀ। ਮਹਾਰਾਜਾ ਰਣਜੀਤ ਸਿੰਘ ਨੇ ਉਹਨਾਂ ਦੀ ਸੋਭਾ ਸੁਣੀ ਮਹਾਂਪੁਰਖਾਂ ਦੀ ਤੇ ਉਹਨਾਂ ਦੇ ਸਥਾਨ ਤੇ ਚਲੇ ਗਏ। ਕੁਦਰਤੀ ਤੌਰ ਤੇ ਭਾਈ ਸਾਹਿਬ ਜੀ, ਭਾਈ ਬੁੱਧੂ ਸਾਹਿਬ ਜੀ ਬਾਹਰ ਖੜੇ ਸਨ। ਮਹਾਰਾਜਾ ਰਣਜੀਤ ਸਿੰਘ ਜਾ ਕੇ ਪੁੱਛਦਾ ਹੈ, ਕਹਿੰਦਾ ਮੈਂ ਬੁੱਧੂ ਸਾਹਿਬ ਨੂੰ ਮਿਲਣਾ ਹੈ। ਕਹਿਣ ਲੱਗੇ ਆ ਜਾਓ। ਅੰਦਰ ਲੈ ਗਿਆ। ਜਦੋਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਦਰਬਾਰ ਵਿੱਚ ਪਹੁੰਚਿਆ ਨਾ, ਕਹਿਣ ਲੱਗਾ ਬੁੱਧੂ ਮੈਂ ਆ ਤੇ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ। ਬੁੱਧੂ ਮੈਂ ਆ, ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆ। ਪਰ ਜੇ ਅੱਜ ਦੇਖੀਏ ਨਾ ਸਾਧ ਸੰਗਤ ਜੀ, ਜੇ ਦੋ ਚਾਰ ਬੰਦੇ ਮੱਥਾ ਟੇਕਣ ਲੱਗ ਜਾਣ ਤੇ ਗੁਰੂ ਗ੍ਰੰਥ ਸਾਹਿਬ ਨੂੰ ਭੁੱਲ ਜਾਂਦੇ ਸਾਡੇ ਵਰਗੇ।
ਆਪਣੀ ਪੂਜਾ ਕਰਾਉਣ ਲੱਗ ਜਾਂਦੇ ਆ, ਗੁਰੂ ਗ੍ਰੰਥ ਸਾਹਿਬ ਜੀ ਤੇ ਗੱਲ ਹੀ ਨਹੀਂ ਕਰਦੇ ਫਿਰ, ਸਾਡੇ ਬਾਬਾ ਜੀ ਤੇ ਵੱਡੇ ਬਾਬਾ ਜੀ ਤੇ ਛੋਟੇ ਬਾਬਾ ਜੀ। ਤੇ ਜਿਹੜਾ ਉਹਦਾ ਦਾਸ ਹੈ ਨਾ, ਸਭ ਕਹਿੰਦੇ ਸਤਿਗੁਰ ਸੇਵੈ ਸਦਾ ਮਨ ਦਾਸਾ, ਉਹਦਾ ਮਨ ਦਾਸ ਬਣ ਕੇ ਰਹਿੰਦਾ, ਗੁਰੂ ਦਾ ਬਣ ਕੇ ਰਹਿੰਦਾ। ਸਾਹਿਬ ਇੱਕੋ ਹੀ ਆ ਗੁਰੂ ਘਰ ਦੇ ਵਿੱਚ, ਉਹ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਤੁਸੀਂ ਅਰਦਾਸ ਕਰਦੇ ਹੋ ਨਾ, ਸਾਰੇ ਸੁਣਦੇ ਵੀ ਆਪਾਂ। ਸਿੰਘ ਸਾਹਿਬ ਕਿਹਨੂੰ ਆਖਿਆ ਗਿਆ? ਅਰਦਾਸ ਦੇ ਵਿੱਚ ਆਪਾਂ ਪੜ੍ਹਦੇ ਹਾਂ ਨਾ, ਪ੍ਰਿਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸੈ ਹੋਈ ਸਹਾਇ, ਅਰਜੁਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁਖ ਜਾਏ, ਤੇਗ ਬਹਾਦਰ ਸਿਮਰਿਆ ਘਰ ਨੌ ਨਿਧ ਆਵੇ ਧਾਏ, ਸਭ ਤੈ ਹੋਈ ਸਹਾਇ, ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ। ਉਹ ਸਿੰਘਾਂ ਦਾ ਸਾਹਿਬ ਹੈ, ਉਹ ਕਲਗੀਧਰ ਪਾਤਸ਼ਾਹ। ਸਾਹਿਬ ਇੱਕੋ ਹੀ ਹੈ ਇੱਥੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਇੱਕ ਨਾ ਬੱਚਾ ਗੁਰਦੁਆਰੇ ਨਹੀਂ ਆਉਂਦਾ ਸੀ, ਨੌਜਵਾਨ, ਤੇ ਉਹਨਾਂ ਨੇ ਆਖਿਆ ਬੇਟਾ ਗੁਰਦੁਆਰੇ ਜਾਣਾ ਚਾਹੀਦਾ। ਘਰ ਵਾਲਿਆਂ ਨੇ ਬੜਾ ਜ਼ੋਰ ਪਾਇਆ ਤੇ ਇੱਕ ਦਿਨ ਗੁਰਦੁਆਰੇ ਆ ਗਿਆ। ਕੀ ਕਰਨਾ ਗੁਰਦੁਆਰੇ ਜਾ ਕੇ? ਕਹਿੰਦੇ ਜੀ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਣਾ, ਉਹ ਸਾਡਾ ਮਾਲਕ ਹੈ। ਸਾਹਿਬ ਦਾ ਅਰਥ ਹੁੰਦਾ ਮਾਲਕ ਹੈ। ਮਾਂ ਬਾਪ ਨੇ ਬੜਾ ਸਮਝਾਇਆ। ਜਦੋਂ ਗੁਰਦੁਆਰੇ ਆਇਆ ਤੇ ਇੱਕ ਬੰਦੇ ਨੂੰ ਦੋ ਬੰਦੇ ਕੁੱਟਦੇ ਪਏ ਸੀ। ਉਹਨੇ ਮੱਥਾ ਤਾਂ ਟੇਕ ਲਿਆ, ਪਰ ਪੁੱਛਦਾ ਵੀ ਇਹ ਕੌਣ ਹੈ? ਕਹਿੰਦਾ ਕਿ ਜੀ ਇਹ ਪ੍ਰਧਾਨ ਸਾਹਿਬ, ਇਹ ਸੈਕਟਰੀ ਸਾਹਿਬ ਆ, ਖਜ਼ਾਨਚੀ ਸਾਹਿਬ। ਉਹ ਘਰ ਜਾ ਕੇ ਲੜ ਪਿਆ, ਤੁਸੀਂ ਕਹਿੰਦੇ ਸੀ ਉੱਥੇ ਇੱਕੋ ਹੀ ਸਾਹਿਬ ਹੈ ਗੁਰਦੁਆਰੇ ਵਿੱਚ, ਇੱਥੇ ਤਾਂ ਜਿਹੜਾ ਜਣਾ ਖਣਾ ਤੇ ਮੈਂ ਪ੍ਰਧਾਨ ਸਾਹਿਬ ਤੇ ਮੈਂ ਸਕੱਤਰ ਸਾਹਿਬ ਤੇ ਮੈਂ ਖਜ਼ਾਨਚੀ ਸਾਹਿਬ, ਸਭ ਇੱਕੋ ਹੀ ਹੈ। ਪੜ੍ਹਦੇ ਵੀ ਇਹ ਸ਼ਬਦ, ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਾਈ ਏਕੋ ਹੈ। ਇੱਥੇ ਗੁਰੂ ਘਰ ਦੇ ਵਿੱਚ ਕੋਈ ਸਾਹਿਬ ਨਹੀਂ ਹੈ ਗੁਰੂ ਗ੍ਰੰਥ ਸਾਹਿਬ ਜੀ ਤੋਂ ਇਲਾਵਾ। ਤੇ ਜਿਹਦਾ ਮਨ ਦਾਸ ਬਣ ਗਿਆ ਨਾ, ਸਤਿਗੁਰ ਸੇਵੈ ਸਦਾ ਮਨ ਦਾਸਾ, ਹਉਮੈ ਮਾਰ, ਉਹ ਆਪਣੀ ਹਉਮੈ ਨੂੰ ਮਾਰ ਕੇ ਕਮਲ ਪਰਗਾਸਾ, ਉਹਦੇ ਹਿਰਦੇ ਵਿੱਚ ਕਮਲ ਫੁੱਲ ਖਿੜਿਆ ਰਹਿੰਦਾ। ਅਨਹਦ ਵਾਜੇ ਨਿਜ ਘਰ ਵਾਸਾ, ਉਹਦੇ ਅੰਦਰ ਅਨਹਦ ਵਾਜੇ ਵੱਜਦੇ ਆ। ਅਨਹਦ ਦਾ ਅਰਥ ਹੁੰਦਾ ਜਿਹਦੀ ਹੱਦ ਕੋਈ ਨਹੀਂ, ਅਨਹਦ। ਤੇ ਇਹਦੇ ਉੱਪਰ ਨਾ ਲੋਕਾਂ ਨੇ ਬੜਾ ਕੁਛ ਕਮਾ ਲਿਆ, ਕਮਾਈ ਕਰ ਲਈ। ਆਓ ਜੀ ਅਨਹਦ ਵਾਜੇ ਵਜਾਈਏ ਤੁਹਾਡੇ, ਸਾਡੇ ਡੇਰੇ ਦੇ ਵਿੱਚ ਅਨਹਦ ਵਾਜੇ ਵਜਾਏ ਜਾਂਦੇ। ਇਹਨੂੰ ਬੜਾ ਸ਼ਬਦ ਨੂੰ ਵਰਤਿਆ, ਪਰ ਅਰਥ ਤਾਂ ਸਿੱਧਾ ਹੀ ਇਹਦਾ ਅਨਹਦ, ਜਿਹਦੀ ਕੋਈ ਹੱਦ ਕੋਈ ਨਹੀਂ ਹੈ। ਅੰਦਰ ਇੰਨੀ ਖੁਸ਼ੀ, ਇੰਨੀ ਪ੍ਰਮਾਤਮਾ ਦੀ ਬਖਸ਼ਿਸ਼ ਹੋ ਜਾਂਦੀ ਹੈ। ਅਨਹਦ ਵਾਜੈ ਨਿਜ ਘਰ ਵਾਸਾ, ਉਹ ਭਟਕਦਾ ਨਹੀਂ ਹੈ। ਨਿਜ ਘਰ, ਘਰ ਦੇ ਇੱਥੇ ਰਾਰੇ ਨੂੰ ਸਿਹਾਰੀ ਹੈ, ਨਿਜ ਘਰ ਵਾਸਾ। ਨਾਮ ਰਤੇ ਘਰ ਮਾਹੇ ਉਦਾਸਾ, ਉਹ ਨਾਮ ਦੇ ਵਿੱਚ ਰਤ ਜਾਂਦਾ ਤੇ ਘਰ ਦੇ ਵਿੱਚ ਹੀ ਉਦਾਸ ਹੋ ਜਾਂਦਾ। ਉਹਦੇ ਅੰਦਰ ਪ੍ਰਮਾਤਮਾ ਅਕਾਲ ਪੁਰਖ ਦੀ ਬਖਸ਼ਿਸ਼ ਹੋ ਜਾਂਦੀ।
ਕਿਉਂਕਿ ਸਤਿਗੁਰੂ ਨੇ ਸਾਨੂੰ ਹਰੇਕ ਗੱਲ ਨੂੰ ਸਮਝਾਇਆ, ਭਾਵੇਂ ਅਸੀਂ ਉਹਨੂੰ ਦੁਨਿਆਵੀ ਤੌਰ ਤੇ ਲੈ ਜਾਈਏ। ਅੱਜ ਮੈਨੂੰ ਇੱਕ ਬੰਦੇ ਦਾ ਫੋਨ ਆਇਆ ਸਵੇਰੇ ਸਵੇਰੇ, ਕਹਿੰਦੇ ਤੁਸੀਂ ਨਹੀਂ ਬਾਹਰ ਦਾ ਪ੍ਰੋਗਰਾਮ ਬਣਾਉਂਦੇ, ਕੱਲ੍ਹ ਜੋ ਬਾਹਰੋਂ ਲੋਕਾਂ ਨੂੰ ਭੇਜ ਦਿੱਤਾ ਨਾ, ਅਮਰੀਕਾ ਤੋਂ ਬਾਹਰ ਆਏ। ਤੇ ਮੈਂ ਕਿਹਾ ਬਾਹਰ ਢੂੰਡਤ ਬਹੁਤ ਦੁੱਖ ਪਾਵੇ, ਘਰ ਅੰਮ੍ਰਿਤ ਘਟ ਮਾਹੀ ਜੀਓ। ਤੇ ਬਾਹਰ ਲੱਭ ਕੇ ਕੀ ਕਰਨਾ, ਇੱਥੇ ਤੇ ਰੱਬ ਤਾਂ ਘਰ ਦੇ ਵਿੱਚ ਹੀ ਬੈਠਾ, ਉਹੀ ਸੁੱਖ ਇੱਥੇ ਮਿਲ ਜਾਏਗਾ। ਜੇ ਸਾਡੀ ਮਨਸਾ ਜਿਹੜੀ ਹੈ, ਜੇ ਸਾਡਾ ਭਾਵਨਾ ਜਿਹੜੀ ਹੈ, ਤੇ ਉਹ ਰੱਬ ਤਾਂ ਹਰੇਕ ਜਗ੍ਹਾ ਵੱਸਦਾ ਹੈ। ਤੇ ਜੇ ਆਪਾਂ ਉਹ ਬਾਹਰ ਜਾ ਕੇ ਕੀ ਲੱਭ ਲੈਣਾ ਇੱਥੇ, ਜੇ ਉਹ ਇੱਥੇ ਪ੍ਰਾਪਤ ਨਹੀਂ ਹੋਇਆ ਤਾਂ ਬਾਹਰ ਜਾ ਕੇ ਕੀ ਪ੍ਰਾਪਤ ਹੋ ਜਾਣਾ। ਉਹ ਪ੍ਰਮਾਤਮਾ ਹਿਰਦੇ ਘਰ ਦੇ ਵਿੱਚ ਵੱਸਦਾ ਹੈ। ਸਤਿਗੁਰੂ ਮਹਾਰਾਜ ਕਹਿੰਦੇ ਭਾਈ ਇਹ ਅਸੀਂ ਦੁਨਿਆਵੀ ਤੌਰ ਤੇ ਵੀ ਇਹਦੇ ਅਰਥ ਕਰ ਸਕਦੇ ਹਾਂ ਵੀ ਲੱਭ ਲੱਭ ਕੇ ਬਾਹਰ ਦੇਖ ਕੇ ਕੀ ਪਤਾ ਪ੍ਰਾਪਤ ਹੋਣਾ, ਪੈਸੇ ਕਮਾਵਾਂਗੇ ਹੋਰ ਕੀ ਹੋਏਗਾ। ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਭਾਈ ਜੇ ਸੁੱਖ ਨਹੀਂ ਹੈ ਨਾ, ਜੇ ਪੈਸਾ ਕਮਾ ਕੇ ਕਲੇਸ਼ ਹੀ ਪਿਆ ਜੀਵਨ ਦੇ ਵਿੱਚ ਤੇ ਹੋਰ ਕੀ ਲੈਣਾ। ਜੇ ਆਪਾਂ ਸੁੱਖ ਹੀ ਨਹੀਂ ਲਿਆ ਜੀਵਨ ਦੇ ਵਿੱਚ ਤੇ ਉਹ ਪੈਸਾ ਵੀ ਕੀ ਕਰਨਾ ਹੈ। ਤੇ ਸਤਿਗੁਰੂ ਕਹਿੰਦੇ ਅਨਹਦ ਵਾਜੇ ਨਿਜ ਘਰ ਵਾਸਾ, ਨਾਮ ਰਤੇ ਘਰ ਮਾਹੇ ਉਦਾਸਾ। ਉਹ ਘਰ ਦੇ ਵਿੱਚ ਹੀ ਉਪਰਾਮ ਰਹਿੰਦਾ ਹੈ। ਉਦਾਸ ਮਤਲਬ ਇਹ ਨਹੀਂ ਕਿ ਚੁੱਪ ਕਰਕੇ ਕਿਸੇ ਨਾਲ ਗੱਲ ਹੀ ਨਹੀਂ ਕਰਦਾ, ਉਦਾਸ ਉਪਰਾਮ ਰਹਿੰਦਾ ਰਹਿੰਦਾ ਪਰਿਵਾਰ ਦੇ ਵਿੱਚ। ਸਤਿਗੁਰ ਸੇਵਾ ਤਿਨ ਕੀ ਸੱਚੀ ਬਾਣੀ, ਜਿਹੜੇ ਸਤਿਗੁਰੂ ਦੀ ਆਰਾਧਨਾ ਕਰਦੇ ਆ ਉਹਨਾਂ ਦੀ ਬਾਣੀ, ਉਹਨਾਂ ਦੀ ਬੋਲੀ ਦੇ ਵਿੱਚ ਵੀ ਤਾਕਤ ਹੋ ਜਾਂਦੀ ਹੈ। ਆਪ ਪੜ੍ਹਦੇ ਨੇ ਸਰਮ ਖੰਡ ਕੀ ਬਾਣੀ ਰੂਪ, ਇੱਥੇ ਬਾਣੀ ਦਾ ਅਰਥ ਹੈ ਬਣਾਵਟ। ਸਰਮ ਖੰਡ, ਜਦੋਂ ਅਸੀਂ ਮਿਹਨਤ ਦੇ ਖੰਡ ਵਿੱਚ ਜਾਂਦੇ, ਮਿਹਨਤ ਦਾ ਭਾਵ ਕੱਲ੍ਹ ਵੀ ਬੇਨਤੀ ਕੀਤੀ ਸੀ, ਬਹੁਤ ਭਾਵਨਾ ਆਪ ਜੀ ਦੇ ਅੰਦਰ ਸੰਗਤ ਕਰਨੀ, ਸੇਵਾ ਕਰਨੀ, ਤਨ ਨਾਲ ਕਰਦੇ ਹੋ, ਮਨ ਨਾਲ ਕਰਦੇ ਹੋ, ਧਨ ਨਾਲ ਕਰਦੇ ਹੋ, ਇਹ ਬੜੀ ਵੱਡੀ ਮਿਹਨਤ ਦਾ ਕੰਮ ਹੈ, ਬਹੁਤ ਮਿਹਨਤ ਦਾ ਕੰਮ ਹੈ। ਤੇ ਇਹ ਸਤਿਗੁਰੂ ਕਰਾਉਂਦਾ ਹੈ। ਤੇ ਸਤਿਗੁਰੂ ਸੇਵਾ ਤਿਨ ਕੀ ਸੱਚੀ ਬਾਣੀ, ਤੇ ਉਹਨਾਂ ਦੀ ਜਿਹੜੀ ਬੋਲੀ ਹੈ, ਉਹਨਾਂ ਦੇ ਲਫ਼ਜ਼ਾਂ ਦੇ ਵਿੱਚ, ਉਹਨਾਂ ਦੇ ਬੋਲਣ ਦੇ ਵਿੱਚ ਤਾਕਤ ਹੋ ਜਾਂਦੀ, ਜਿਹਨੂੰ ਆਪਾਂ ਪੜ੍ਹਦੇ ਹਾਂ ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾਂ ਊਹਾਂ ਸੱਚ ਹੋਵੇ। ਸਤਿਗੁਰ ਸੇਵਾ ਤਿਨ ਕੀ ਸੱਚੀ ਬਾਣੀ, ਜੁਗ ਜੁਗ ਭਗਤੀ ਆਖ ਬਖਾਣੀ। ਹੈ ਤਾਂ ਭਗਤੀ ਸ਼ਬਦ ਲਿਖਿਆ, ਪਰ ਬਿੰਦੀ ਲਾ ਕੇ ਪੜਾਂਗੇ ਭਗਤੀ, ਭਰਾ ਪਰਮਾਤਮਾ ਦੇ ਭਗਤਾਂ ਨੇ ਹਮੇਸ਼ਾ ਉਹਦੀ ਭਗਤੀ ਕਰਕੇ ਇਸ ਗੱਲ ਨੂੰ ਲੋਕਾਂ ਨੂੰ ਦੱਸਿਆ। ਜੁਗ ਜੁਗ ਭਗਤੀ ਆਖ ਬਖਾਣੀ, ਅਣ ਦਿਨ ਜਪੈ ਹਰ ਸਾਰੰਗ ਪਾਣੀ। ਅਣ ਦਿਨ ਹਰ ਵੇਲੇ, ਡੇ ਨਾਈਟ, ਅਣ ਦਿਨ ਜਪੈ ਹਰ ਸਾਰੰਗ ਪਾਣੀ। ਇਹ ਪ੍ਰਭੂ ਦਾ ਨਾਮ ਹੈ। ਸਾਰੰਗ ਕਹਿੰਦੇ ਧਨੁੱਖ ਨੂੰ, ਪਾਣ ਕਹਿੰਦੇ ਹੱਥਾਂ ਨੂੰ, ਜਿਹਦੇ ਹੱਥਾਂ ਦੇ ਵਿੱਚ ਧਨੁੱਖ ਹੈ, ਕਿਉਂਕਿ ਸਾਡਾ ਪਰਮੇਸ਼ਰ ਸ਼ਸਤਰਧਾਰੀ ਹੈ ਔਰ ਸਾਡਾ ਗੁਰੂ ਵੀ ਸ਼ਸਤਰਧਾਰੀ ਹੈ ਔਰ ਸਿੱਖ ਨੂੰ ਵੀ ਸ਼ਸਤਰਧਾਰੀ ਹੋਣਾ ਚਾਹੀਦਾ ਹੈ। ਪਰਮਾਤਮਾ ਵੀ ਕੇਸਾਧਾਰੀ ਹੈ, ਸਾਡਾ ਗੁਰੂ ਵੀ ਕੇਸਾਧਾਰੀ ਹੈ ਔਰ ਸਿੱਖ ਨੂੰ ਵੀ ਕੇਸਾਧਾਰੀ ਹੋਣਾ ਚਾਹੀਦਾ ਹੈ। ਗੁਰੂ ਸਾਹਿਬ ਕਹਿੰਦੇ ਅਣ ਦਿਨ ਜਪੈ ਹਰ ਸਾਰੰਗ ਪਾਣੀ, ਨਾਨਕ ਨਾਮ ਰਤੇ ਨਹਿ ਕੇਵਲ ਨਿਰਬਾਣੀ, ਉਹ ਸਿਰਫ ਨਿਰਵਾਣ, ਉਹਦੇ ਵਿੱਚ ਮੰਗ ਕੋਈ, ਨਿਰਵਾਣ ਜਿਹੜਾ ਹੁੰਦਾ ਜਿਹਦੇ ਵਿੱਚ ਮੰਗ ਕੋਈ ਨਹੀਂ ਹੈ। ਜੋ ਪ੍ਰਮਾਤਮਾ ਕਰਦਾ ਉਹ ਨਾਮ ਦੇ ਰਤ ਵਿੱਚ ਰੰਗੇ ਰਹਿੰਦੇ ਹਨ, ਨਾਮ ਦੇ ਰੰਗ ਦੇ ਵਿੱਚ। ਨਾਨਕ ਨਾਮ ਰਤੇ ਨਹਿ ਕੇਵਲ ਨਿਰਵਾਣੀ। ਪਰ ਕਦੋਂ ਪ੍ਰਾਪਤੀ ਹੋਏਗੀ? ਸਭ ਜੀ ਰਹਾਉ ਦੀ ਪੰਕਤੀ ਵਿੱਚ ਕਹਿੰਦੇ ਆ, ਇਹ ਮਨ ਮੇਰੇ ਭਰਮ ਨਾ ਕੀਜੇ, ਕੋਈ ਸ਼ੰਕਾ ਨਾ ਕਰੋ, ਗੁਰਮੁਖ ਸੇਵਾ ਅੰਮ੍ਰਿਤ ਰਸ ਪੀਜੈ। ਤੇ ਗੁਰੂ ਪਾਤਸ਼ਾਹ ਦੀ ਸ਼ਰਨ ਵਿੱਚ ਆਓ, ਗੁਰੂ ਪਾਤਸ਼ਾਹ ਦੇ ਬਚਨਾਂ ਨੂੰ ਕਮਾਓ ਤੇ ਉਹਦੀ ਸੇਵਾ ਭਗਤੀ ਕਰਕੇ ਰੋਜ਼ ਹੀ ਆਤਮਿਕ ਜੀਵਨ ਦੇ ਨਾਮ ਰਸ ਨੂੰ ਪੀਂਦੇ ਰਹੋ। ਗੁਰੂ ਮਹਾਰਾਜ ਕਿਰਪਾ ਕਰਨ। ਇੰਨੀਆਂ ਬੇਨਤੀਆਂ ਗੁਰੂ ਸੰਗਤ ਜੀ ਆਪ ਜੀਆਂ ਨੇ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।